ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸੰਗਤ ਜੀ, ਜਿਹੜੀ ਕੱਲ ਪਰਸੋਂ ਤੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਹੈ, ਜਿਸ ਦੇ ਵਿੱਚ ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਘੇਰ ਕੇ ਜੋ ਕਿ ਪਰਵਿੰਦਰ ਝੋਟੇ ਵੱਲੋਂ ਗਲਤ ਉਹਨਾਂ ਦੇ ਨਾਲ ਸਵਾਲ ਜਵਾਬ ਕਰਨ ਦਾ ਜਿਹੜਾ ਉਹ ਕੀਤੀ ਗਈ ਹੈ ਗੱਲ, ਉਹ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਜਿਹੜੇ ਮਾਨਯੋਗ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਸਾਰੀ ਕੌਮ ਦੇ ਸਤਿਕਾਰਤ ਹਸਤੀਆਂ ਨੇ, ਧਾਰਮਿਕ ਸਾਡੇ ਆਗੂ ਹਨ। ਜੇ ਆਪਾਂ ਹੀ ਆਪਾਂ ਛੋਟੇ ਮੋਟੇ ਅੱਜ ਉੱਠ ਕੇ ਸਿੰਘ ਸਾਹਿਬਾਂ ਦੇ ਮੂਹਰੇ ਖੜ ਕੇ ਉਹਨਾਂ ਨੂੰ ਸਵਾਲ ਜਵਾਬ ਇਸ ਤਰ੍ਹਾਂ ਕਰਾਂਗੇ ਤੇ ਉਹ ਜਿਹੜੀ ਕੋਈ ਧਾਰਮਿਕ ਮਰਿਆਦਾ ਨਹੀਂ ਰਹਿ ਜਾਂਦੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਇਹੋ ਜਿਹੀ ਸ਼ਖਸੀਅਤ ਹਨ ਜਿਨ੍ਹਾਂ ਨੇ ਸਮੇਂ-ਸਮੇਂ ਦੇ ਕੌਮ ਵਾਸਤੇ, ਪੰਥ ਵਾਸਤੇ ਬੋਲ ਹਰ ਸਮੇਂ, ਭਾਵੇਂ ਕਿਸਾਨੀ ਦਾ ਕੋਈ ਮੁੱਦਾ ਹੋਵੇ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋਵੇ, ਭਾਵੇਂ ਸਿੰਘਾਂ ਨੂੰ ਆਪਣਾ ਹਵਾਲਾ ਜੇਲ੍ਹਾਂ ਦੇ ਵਿੱਚੋਂ ਬਾਹਰ ਲੈ ਕੇ ਆਉਣਾ ਹੋਵੇ, ਹਰ ਥਾਂ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਭ ਤੋਂ ਵੱਧ ਬੋਲਦੇ ਹਨ ਤੇ ਸਭ ਤੋਂ ਵੱਧ ਉਹਨਾਂ ਨੇ ਪਹਿਰਾ ਦਿੱਤਾ ਹੈ। ਤੇ ਬੋਲਣ ਦੇ ਕਰਕੇ ਹੀ ਉਹਨਾਂ ਦੇ ਕੋਲੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਿਹੜਾ ਤਖਤ ਦਾ ਜਥੇਦਾਰੀ ਹੈ, ਉਹ ਵੀ ਉਹਨਾਂ ਦੇ ਕੋਲੋਂ ਇਸੇ ਕਰਕੇ ਗਈ ਆ, ਤੁਹਾਡੇ ਲੋਕਾਂ ਕਰਕੇ, ਕਿਉਂਕਿ ਉਹ ਤੁਹਾਡੇ ਵਾਸਤੇ ਬੋਲਦੇ ਹਨ। ਤੇ ਅੱਜ ਆਪਾਂ ਹੀ ਤਖਤ ਸਾਹਿਬਾਨਾਂ ਦੀ ਮਰਿਆਦਾ ਨੂੰ ਜਿਹੜੀ ਆ ਉਹ ਠੇਸ ਪਹੁੰਚਾ ਰਹੇ ਆ, ਇਹ ਬਿਲਕੁਲ ਉਹ ਗਲਤ ਹੈ। ਇਹ ਦਲਾਂ ਪੰਥਾਂ ਵੱਲੋਂ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜਥੇਦਾਰਾਂ ਦਾ ਜਿਹੜਾ ਸਨਮਾਨ ਹੈ ਉਹ ਬਹੁਤ ਸਤਿਕਾਰ ਆ, ਉਹ ਪੰਥ ਦੇ ਵਿੱਚ ਰਹੇਗਾ ਜਿਸ ਤਰ੍ਹਾਂ ਪਹਿਲਾਂ ਹੈਗਾ ਵਾ। ਜੇ ਕੋਈ ਗਾਂਹ ਤੋਂ ਜਾਂ ਅੱਗੇ ਤੋਂ ਇਹੋ ਜਿਹੀ ਕੋਈ ਕਿਸੇ ਨੇ ਹਰਕਤ ਕੀਤੀ ਤੇ ਦਲ ਪੰਥ ਸਖਤੀ ਦੇ ਨਾਲ ਉਸ ਦੇ ਨਾਲ ਕਾਰਵਾਈ ਕਰੇਗਾ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ ਜਾਂ ਨਾ ਕਰੇ, ਪਰ ਦਲ ਪੰਥ ਵੱਲੋਂ ਫਿਰ ਸਖਤ ਕਾਰਵਾਈ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਵੱਜ ਕੇ ਜੈਕਾਰਾ ਲਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।